ਫਗਵਾੜਾ ਵਿਖੇ ਬੀਤੀ ਰਾਤ ਚੋਰਾਂ ਨੇ ਕਹਿਰ ਵਰਪਾਉਂਦੇ ਹੋਏ ਜਿੱਥੇ ਪੰਜ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਉੱਥੇ ਹੀ ਦੋ ਚੋਰਾਂ ਵੱਲੋਂ ਇੱਕ ਕਾਰ ਨੂੰ ਚੋਰੀ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਗਈ। ਚੋਰੀ ਦੀਆਂ ਇਨ੍ਹਾਂ ਵਾਰਦਾਤਾਂ ਤੋਂ ਬਾਅਦ ਜਿੱਥੇ ਇਲਾਕੇ ਵਿੱਚ ਦਹਿਸ਼ਤ ਦਾ ਆਲਮ ਹੈ, ਉੱਥੇ ਹੀ ਇਹ ਵਾਰਦਾਤਾਂ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੀ ਵੀ ਹਵਾ ਕੱਢ ਰਹੀਆਂ ਹਨ। P to Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਕ੍ਰਿਸ਼ਨਾ ਏਜੰਸੀ ਸਾਡੀ ਦੁਕਾਨ ਦਾ ਨਾਮ ਆ। ਸਾਡਾ ਪੱਥਰ ਟਾਈਲ ਦਾ, ਸੈਨੀਟਰੀ ਵੇਅਰ ਵਗੈਰਾ ਦਾ ਕੰਮ ਆ। ਹਾਂਜੀ।
ਅਤੇ ਕੀ ਇਹ ਤੁਹਾਨੂੰ ਇਤਲਾਹ ਕਿੱਦਾਂ ਮਿਲੀ ਕਿ ਸਾਡੇ ਮੱਗੀ ਚੋਰੀ ਹੋਈ ਹੈ?
ਸਾਨੂੰ ਫੋਨ ਆਇਆ ਸੀਗਾ ਜੀ।
ਹਾਂਜੀ।
ਇਹ ਤਕਰੀਬਨ ਸਾਨੂੰ ਫੋਨ ਆਇਆ ਸੀਗਾ ਸਾਢੇ ਪੰਜ ਛੇ ਵਜੇ ਫੋਨ ਆਇਆ ਸਾਨੂੰ। ਇਹ ਕੰਮ ਵਾਰਦਾਤ ਹੋਈ ਹੈ, ਇੱਕ ਤੋਂ ਡੇਢ ਵਜੇ ਦੇ ਵਿੱਚ ਵਾਰਦਾਤ ਹੋਈ ਹੈ ਇਹ।
ਕੋਈ ਕੈਮਰੇ ਦੇ ਵਿੱਚ ਆਏ ਬੰਦੇ, ਸੀ ਸੀ ਟੀ ਕੈਮਰੇ 'ਚ?
ਕੈਮਰੇ ਦੇ ਵਿੱਚ ਆਏ ਆ ਸਰ।
ਕਿੰਨੇ ਵਿਅਕਤੀ ਆਏ ਆ?
ਦੋ ਜਣੇ ਅੰਦਰ ਵੜੇ ਆ, ਬਾਹਰਲਾ ਕੈਮਰੇ ਤੇ ਸਾਰੇ ਭੰਨੇ ਹੋਏ ਆ। ਬੰਦੇ ਬਾਹਰ ਕਿੰਨੇ ਸੀ ਇਹ ਨਹੀਂ ਸਮਝ ਲੱਗਾ, ਪਰ ਬਾਹਰਲੀ ਸਾਈਡ ਦੇ ਅੰਦਰ ਦੋ ਹੀ ਬੰਦੇ ਵੜਦੇ ਆ।
ਅਤੇ ਕਿੰਨੇ ਵਿਅਕਤੀ ਸੀਗੇ, ਕੁਛ ਪਤਾ?
ਬੰਦੇ ਦੋ ਹੀ, ਜਿੱਥੇ ਤੱਕ ਕੈਮਰਿਆਂ 'ਚ ਦੇਖਿਆ ਮੂੰਹ ਲਪੇਟਿਆ ਸੀਗਾ, ਦੋ ਹੀ ਬੰਦੇ ਅੰਦਰ ਆ ਰਹੇ ਆ। ਉਹਨਾਂ ਨੇ ਡੀ ਵੀ ਆਰ ਵਗੈਰਾ ਸਾਰੇ ਪੱਟੇ ਆ।
ਟੋਟਲ ਨੁਕਸਾਨ ਕਿੰਨਾ ਹੋ ਗਿਆ ਸਰ ਲਗਭਗ?
ਲਗਭਗ ਸੱਤਰ ਪਝੱਤਰ ਹਜ਼ਾਰ ਦਾ ਹੋਇਆ ਜੀ।
ਤੇ ਕੁਛ ਡੀ ਵੀ ਆਰ ਦੇ ਵਿੱਚ ਗੁਆਂਢੀ ਨੇ ਚੈੱਕ ਕੀਤਾ ਸੀਗਾ ਕਿ ਕੁਛ ਪੌਣੇ ਕੁ ਇੱਕ ਵਜੇ ਦੇ ਕਰੀਬ ਇਹ ਸ਼ਟਰ ਤਿੰਨ ਦੁਕਾਨਾਂ ਦੇ ਤੋੜ ਕੇ ਗਏ ਆ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਿਆ?
ਦੋ ਬੰਦੇ ਸੀਗੇ।
ਕਾਹਤੇ ਆਏ, ਕੁਛ ਪਤਾ?
ਨਹੀਂ, ਇੰਨਾ ਨਹੀਂ ਪਤਾ ਅਜੇ, ਹਜੇ ਚੈੱਕ ਕਰ ਰਹੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਆਪਣਾ?
ਨੁਕਸਾਨ ਮੇਰਾ ਤਾਂ ਇੱਕ ਡੀ ਵੀ ਆਰ ਉਤਾਰ ਕੇ ਲੈ ਗਏ ਆ, ਬਾਕੀ ਕੈਮਰੇ ਤੋੜ ਗਏ ਆ ਅਤੇ ਬਾਕੀ ਮੈਂ ਅਜੇ ਸ਼ੋਪ ਖੋਲ੍ਹ ਕੇ ਸਮਾਨ ਕਢਾ ਕੇ ਦੇਖਦਾ ਕਿ ਕਿੰਨਾ ਕੁ ਸਮਾਨ ਮੇਰਾ।
ਸਰ, ਕੋਈ ਕੈਸ਼ ਵਗੈਰਾ ਵੀ ਸੀ?
ਕੈਸ਼ ਸੀਗਾ, ਥੋੜ੍ਹਾ ਬਹੁਤ ਸੀਗਾ, ਜ਼ਿਆਦਾ ਨਹੀਂ ਸੀਗਾ।
ਕਿੰਨਾ ਕੁ ਸੀਗਾ?
ਭਾਅ ਜੀ, ਅੱਜ ਸਵੇਰੇ ਸਾਨੂੰ ਸਾਢੇ ਕੁ ਪੰਜ ਵਜੇ ਫੋਨ ਆਇਆ, ਕਹਿੰਦੇ ਵੀ ਦੁਕਾਨਾਂ 'ਤੇ ਤੁਹਾਡੇ ਦੇ ਚੋਰੀ ਹੋ ਗਈ ਆ। ਅਤੇ ਅਸੀਂ ਆ ਕੇ ਦੇਖਿਆ ਭਾਅ ਜੀ, ਸਾਡਾ ਮੇਨ ਡੋਰ ਸ਼ੀਸ਼ਾ ਟੁੱਟਾ ਹੈ, ਗੱਲੇ ਦੇ ਵਿੱਚੋਂ ਕੈਸ਼ ਲੈ ਗਏ ਐਵਰੀ। ਕਈ ਵਾਰੀ ਉਹਨੇ ਕਈ ਪਾਸੇ ਹੋਰ ਵੀ ਟਰਾਈ ਕੀਤਾ ਬਾਕੀ, ਅਤੇ ਕਾਫੀ ਨੁਕਸਾਨ ਹੋ ਗਿਆ ਸਾਡਾ ਜੀ।
ਸਰ, ਕੈਸ਼ ਕਿੰਨਾ ਸੀਗਾ ਆਪਣਾ?
ਕੈਸ਼ ਸੀਗਾ ਸਾਡਾ ਜੀ ਛੇ ਸੱਤ ਹਜ਼ਾਰ ਰੁਪਈਆ।
ਅਤੇ ਹੋਰ ਕੀ ਲੈ ਗਏ?
ਹੋਰ ਭਾਅ ਜੀ, ਬਾਕੀ ਤਾਂ ਬਸ ਭੰਨ ਤੋੜ ਹੀ ਕੀਤੀ ਹੈ, ਸ਼ਟਰ ਟੁੱਟ ਗਿਆ, ਸ਼ੀਸ਼ਾ ਟੁੱਟ ਟੁੱਟ ਗਿਆ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ?
ਸੀ ਸੀ ਟੀ ਵੀ ਬੰਦੇ ਆਏ, ਪਰ ਉਹਨੇ ਫੇਸ ਕਵਰ ਕੀਤਾ ਹੋਇਆ ਸੀਗਾ ਜੀ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਾ?
ਦੋ ਵਿਅਕਤੀ ਸੀਗੇ ਜੀ ਸੀ ਸੀ ਟੀ ਵੀ 'ਚ ਜਿਹੜੇ।
ਕਾਹਤੇ ਆਏ, ਕੁਛ ਪਤਾ ਚੱਲਾ?
ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਕੁਛ ਵੀ ਨਹੀਂ, ਕੈਮਰੇ ਡਾਊਨ ਕਰ ਦਿੱਤੇ ਸੀਗੇ।
ਅਤੇ ਇਹ ਕਿਸ ਰੋਡ ਦੇ ਉੱਪਰ ਆਪਣੀ ਦੁਕਾਨ ਆ, ਕਾਹਦੀ ਦੁਕਾਨ ਆ?
ਆਪਣੀ ਵੈਸਟਰਨ ਯੂਨੀਅਨ ਆ ਜੀ, shop number nine, Nakodar road, Satnampura.
ਥਾਣੇ ਤੋਂ ਇੱਕ ਸੌ ਤੀਹ ਫੁੱਟ ਤੇ ਦੁਕਾਨ।
ਮਾਮਲਾ ਸਾਨੂੰ ਸਵੇਰੇ ਆਣ ਕੇ ਪਤਾ ਲੱਗਾ ਕਿ ਤਾਲੇ ਟੁੱਟੇ ਆ, ਤੇ ਜਦੋਂ ਅੰਦਰ ਦੇਖਿਆ ਏਸੀ ਹੈ ਨਹੀਂ ਤੇ ਗੱਲੇ ਦੇ ਵਿੱਚ ਪੈਸੇ ਹੈ ਨਹੀਂ ਸੀ ਜਿਹੜੇ ਛੱਡ ਕੇ ਗਏ।
ਪੈਸੇ ਕਿੰਨੇ ਸੀਗੇ ਸਰ ਗੱਲੇ 'ਚ?
ਪੰਦਰਾਂ ਸੌ, ਦੋ ਹਜ਼ਾਰ ਵੱਧ ਤੋਂ ਵੱਧ ਛੱਡ ਕੇ ਗਏ ਨੇ।
ਅਤੇ ਆਪਾਂ ਨੂੰ ਕਿੰਨੇ ਕਿੰਨੇ ਕੁ ਵਜੇ ਪਤਾ ਲੱਗਾ ਕਿ ਚੋਰੀ ਹੋਈ ਹੈ?
ਆਪਾਂ ਨੂੰ ਸਵੇਰੇ ਅੱਠ ਵਜੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਗਏ ਆ ਭਾਜੀ ਕੰਪਲੇਂਟ ਕਰਨ।
ਗਏ ਸੀਗੇ?
ਹਾਂਜੀ।
ਤੇ ਸ਼ਹਿਰ ਦੇ ਵਿੱਚ ਜਿੱਦਾਂ ਹੁਣ ਇਕੱਠੀਆਂ ਇੱਕ ਰਾਤ ਦੇ ਵਿੱਚ ਪੰਜ ਚੋਰੀਆਂ ਹੋ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਥਾਣਾ ਨਾਲ ਆ ਸਤਨਾਮਪੁਰੇ ਦਾ।
ਇਹ ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਹੁਣ ਅ, ਕਹਿੰਦੇ ਸਤ- ਅ, ਸਤਨਾਮਪੁਰੇ ਦੇ ਨਾਲ ਦੋ ਦੁਕਾਨਾਂ ਛੱਡ ਕੇ ਤੀਜੀ ਦੁਕਾਨ ਤੇ ਹੋਈ। ਥੋੜ੍ਹਾ ਬਹੁਤਾ ਤਾਂ ਚਾਹੀਦਾ ਵਾ ਪੁਲਿਸ ਵਾਲਿਆਂ ਨੂੰ ਕਿ ਇਸ ਵੱਲ ਹੁਣ ਥੋੜ੍ਹਾ ਜਿਹਾ ਧਿਆਨ ਦੇਣ ਵੀ ਇੰਨੀਆਂ ਚੋਰੀਆਂ।
ਕੋਈ ਸੀਸੀਟੀ ਕੈਮਰੇ 'ਚ ਬੰਦੇ ਆਏ ਤੁਹਾਡੇ?
ਹਾਂਜੀ, ਉਹ ਤਾਂ ਸਾਰਾ ਮੂੰਹ ਸਿਰ ਕਵਰ ਕੀਤੇ ਹੋਏ ਆ।
ਕਿੰਨੇ ਬੰਦੇ ਸੀ ਵਿਅਕਤੀ?
ਤਿੰਨ ਬੰਦੇ, ਵਾਈਟ ਕੱਪੜੇ, ਸਾਰਾ ਕੁਝ ਮੂੰਹ ਸਿਰ ਢੱਕਿਆ ਹੋਇਆ।
ਮੁੜ ਕੇ ਨੌ ਵਜੇ ਆ ਕੇ ਆਖਿਆ ਮੇਰੇ ਵੀ ਤਾਲੇ ਟੁੱਟੇ ਹੋਏ, ਸ਼ਟਰ ਬੰਦ ਸੀਗਾ। ਜਦੋਂ ਸ਼ਟਰ ਚੱਕਿਆ, ਮੈਂ ਮੁੰਡੇ ਪੁੱਛਿਆ, ਕਹਿੰਦਾ ਭਾਜੀ ਮੈਂ ਤਾਂ ਲਾ ਕੇ ਗਏ ਸੀ। ਜਦੋਂ ਤਾਲੇ ਖੋਲ੍ਹੇ, ਫਿਰ ਅੰਦਰ ਦਫ਼ਤਰ ਦੇਖਿਆ, ਆਹ ਦਫ਼ਤਰ ਦੇਖਿਆ, ਅੰਦਰ ਸਮਾਨ ਸਮੂਨ ਸੀ ਤੇ ਥੋੜ੍ਹੇ ਪੈਸੇ ਪੰਜ ਸੱਤ ਸੌ ਰੁਪਈਆ ਤੇ ਥੋੜ੍ਹਾ ਸਮਾਨ ਸੀ, ਉਹ ਲੈ ਕੇ ਗਏ। ਉਹ ਪਿੱਛੇ ਦਫ਼ਤਰ ਆ, ਉਹ ਤੋੜਿਆ।
ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ ਹਾਂਜੀ ਆਏ ਹੋਏ ਆ।
ਕਿੰਨੇ ਵਿਅਕਤੀ ਆ?
ਦੋ ਵਿਅਕਤੀ ਹੋ ਰਹੇ ਆ, ਦੋ।
ਹਾਂਜੀ, ਕਾਹਤੇ, ਮੋਟਰਸਾਈਕਲ ਤੇ?
ਨਹੀਂ, ਇਹ ਤੇ ਹੱਥ ਪੈਦਲ ਹੀ ਹੈ ਜੀ।